ਲਿਬਰਲ ਕੈਬਨਟ ਦੀ ਰਿਟਰੀਟ ਹੈਲੀਫੈਕਸ ਦੇ ਵਿਖੇ ਚੱਲ ਰਹੀ ਹੈ ਜਿੱਥੇ ਕੈਬਨਟ ਵੱਲੋਂ ਹਾਊਸਿੰਗ ਅਤੇ ਇਮੀਗ੍ਰੇਸ਼ਨ ਦੇ ਮੁੱਦਿਆਂ ਦੇ ਉੱਤੇ ਲਗਾਤਾਰ ਚਰਚਾ ਜਾਰੀ ਹੈ ਇਸ ਪਾਸੇ ਦੇ ਵੱਲ ਸਰਕਾਰ ਦੇ ਵੱਲੋਂ ਚੁੱਕੇ ਗਏ ਕਦਮਾਂ ਤੇ ਭਵਿੱਖ ਦੇ ਟਿਚਿਆਂ ਦੇ ਮਧੇ ਨਜ਼ਰ ਰੱਖਦੇ ਹੋਏ ਕਦਮ ਚੁੱਕਣ ਸੰਬੰਧੀ ਯੋਜਨਾ ਉਲੀਕੀ ਜਾਣੀ ਹੈ ਪਰ ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘਟ ਰਹੀ ਲੋਕਪ੍ਰਿਅਤਾ ਅਤੇ ਲਿਬਰਲਾਂ ਦਾ ਡਿੱਗਦਾ ਗ੍ਰਾਫ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਬਣਿਆ ਹੋਇਆ ਹੈ ਜਿਸ ਕਾਰਨ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਉਸ ਵੱਲੋਂ ਪ੍ਰਭਾਵਸ਼ਾਲੀ ਕਦਮ ਚੁੱਕੇ ਜਾ ਰਹੇ ਨੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਇਸ ਕੈਬਨਟ ਰੀਟ੍ਰੀਟ ਦੌਰਾਨ ਵਿਚਾਰੇ ਜਾਣ ਵਾਲੇ ਮੁੱਦਿਆਂ ਵਿੱਚ ਲਿਬਰਲ ਪਾਰਟੀ ਦੀ ਸਥਿਤੀ ਅਤੇ ਵੋਟਰਾਂ ਦੇ ਵਿੱਚ ਪਾਰਟੀ ਦੀ ਘਟਦੀ ਲੋਕਪ੍ਰਿਅਤਾ ਬਾਰੇ ਵੀ ਗੱਲਬਾਤ ਹੋ ਰਹੀ ਹੈ ਪਰ ਉਹਨਾਂ ਨੇ ਕਿਹਾ ਹੈ ਕਿ ਇਹ ਗੱਲਾਂ ਜਨਤਕ ਤੌਰ ਤੇ ਨਹੀਂ ਕੀਤੀਆਂ ਜਾ ਸਕਦੀਆਂ ਜਿਹੜਾ ਫਾਲ ਸੀਜ਼ਨ ਦੇ ਪਾਰਲੀਮੈਂਟ ਸੈਸ਼ਨ ਦੀ ਤਿਆਰੀ ਦੇ ਲਈ ਫੈਡਰਲ ਕੈਬਨਟ ਗਰਮੀਆਂ ਦੇ ਅਖੀਰ ਵਿਚ ਬੈਠਕ ਕਰਦੀ ਹੈ ਕੈਬਨਟ ਅ ਰਿਟਰੀਟ ਦੇ ਪਹਿਲੇ ਦਿਨ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਦੋ ਵੱਡੇ ਐਲਾਨ ਕੀਤੇ ਪਹਿਲਾ ਉਹਨਾਂ ਨੇ ਅਸਥਾਈ ਵਿਦੇਸ਼ੀ ਕਾਮਿਆਂ ਵਿੱਚ ਕਟੌਤੀ ਕਰਨ ਦੇ ਲਈ ਨਵੀਆਂ ਤਬਦੀਲੀਆਂ ਐਲਾਨੀਆਂ ਤੇ ਦੂਜਾ ਉਹਨਾਂ ਨੇ ਚੀਨ ਦੇ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਮੋٹے ਟੈਰਿਫ ਠੋਕਨ ਦਾ ਫੈਸਲਾ ਵੀ ਲਿਆ ਪਰ ਕੁਝ ਸਿਆਸੀ ਚਰਚਾਵਾਂ ਦੇ ਵਿੱਚ ਪਾਰਟੀ ਦੇ ਏਜੰਡੇ ਦੇ ਨਾਲ ਨਾਲ ਇੱਕ ਅਹਿਮ ਗੱਲਬਾਤ ਟਰੂਡੋ ਦੀ ਘਟਦੀ ਲੋਕਪ੍ਰਿਅਤਾ ਦੀ ਵੀ ਹੋ ਰਹੀ ਹੈ ਦਰਸਲ ਚੋਣ ਸਰਵੇਖਣਾਂ ਦੇ ਵਿੱਚ ਲਿਬਰਲ ਦੀ ਲੋਕਪ੍ਰਿਅਤਾ ਲਗਾਤਾਰ ਠੇਹਾਂਵਾਂ ਲ ਆ ਰਹੀ ਹੈ ਤੇ ਕੰਜ਼ਰਵੇਟਿਵ ਲੀਡਰ ਪੀਅਰ ਪਾਲੀ ਵਰਦੀ ਚੋਣ ਸਰਵੇਖਣਾਂ ਦੇ ਵਿੱਚ ਪਕੜ ਜਿਹੜੀ ਹੈ ਮਜ਼ਬੂਤ ਹੁੰਦੀ ਗਈ ਹੈ ਪ੍ਰਧਾਨ ਮੰਤਰੀ ਟਰੂਡੋ ਸਨੇ ਫੈਡਰਲ ਮੰਤਰੀਆਂ ਨੂੰ ਅਮਰੀਕੀ ਸਿਆਸਤ ਦੇ ਵਿੱਚ ਹੋਈ ਜਿਹੜੀ ਉਲਟ ਫੇਰ ਦਾ ਹਵਾਲਾ ਦਿੰਦੇ ਆ ਟਰੂਡੋ ਦੀ ਲੀਡਰਸ਼ਿਪ ਦੇ ਭਵਿੱਖ ਬਾਰੇ ਵੀ ਸਵਾਲ ਪੁੱਛੇ ਗਏ ਆਗਾਮੀ ਅਮਰੀਕੀ ਚੋਣਾਂ ਦੇ ਵਿੱਚ ਜੋ ਬਾਈਡਨ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਦੌਰਾਨ ਡੈਮੋਕਰੇਸੀ ਸਥਿਤੀ ਕਮਜ਼ੋਰ ਹੋ ਰਹੀ ਹੈ ਪਰ ਜਦੋਂ ਤੋਂ ਬਾਈਡਨ ਨੇ ਖੁਦ ਨੂੰ ਪਾਸੇ ਕੀਤਾ ਤੇ ਕਾਮਲਾ ਹੈਰਿਸ ਰਾਸ਼ਟਰਪਤੀ ਉਮੀਦਵਾਰ ਬਣੀ ਹੈ ਉਦੋਂ ਤੋਂ ਡੈਮੋਕਰੇਟਸ ਦੇ ਵੱਲ ਵੋਟਰਾਂ ਦਾ ਰੁਝਾਨ ਵੱਧਦਾ ਨਜ਼ਰ ਆ ਰਿਹਾ ਹੈ ਪੱਤਰਕਾਰਾਂ ਨੇ ਮੰਤਰੀਆਂ ਨੂੰ ਪੁੱਛਿਆ ਕਿ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਪਾਰਟੀ ਦੀ ਲੋਕਪ੍ਰਿਤਾ ਵਧਾ ਸਕਦੀ ਹੈ ਟਰੂਡੋ ਨੇ ਇਹ ਕਿਆਸ ਲਗਾਉਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਕੀ ਅਮਰੀਕਾ ਦੇ ਵਿੱਚ ਡੈਮੋਕਰੇਟਸ ਸੰਬੰਧੀ ਹਾਲ ਹੀ ਦੇ ਉਲਟਫੇਰ ਦੇ ਵਿੱਚ ਉਹਨਾਂ ਲਈ ਕੁਝ ਸਬਕ ਹੈ ਜਾਂ ਨਹੀਂ ਟਰੂਡੋ ਨੇ ਕਿਹਾ ਕਿ ਉਹਨਾਂ ਨੇ ਇਹ ਗਰਮੀਆਂ ਕੈਨੇਡੀਅਨਸ ਸੁਨਨ ਦੇ ਵਿੱਚ ਬਤਾਇਆ ਹਨ ਜਿਨ੍ਹਾਂ ਨੂੰ ਅਸਲ ਚਿੰਤਾਵਾਂ ਨੇ ਤੇ ਉਹਨਾਂ ਦੀ ਸਰਕਾਰ ਜਿੰਨਾ ਚਿੰਤਾਵਾਂ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੀ ਹੈ ਉਹਨਾਂ ਕਹੇ ਕਿ ਜੇਕਰ ਡੈਮੋਕ੍ਰੈਟਿਕ ਪਾਰਟੀ ਦੀ ਲੋਕਪ੍ਰਿਅਤਾ ਵਧਣ ਤੋਂ ਕੋਈ ਸਬਕ ਲੈਣ ਵਾਲਾ ਨੁਕਤਾ ਹੈ ਤਾਂ ਉਹ ਇਹ ਯਕੀਨੀ ਬਣਾਉਣਾ ਹੈ ਕਿ ਉਹ ਟਰੂਡੋ ਲੋਕਾਂ ਦੀ ਗੱਲ ਸੁਣ ਰਹੇ ਨੇ ਟਰੂਡੋ ਨੇ ਕਿਹਾ ਮੈਨੂੰ ਲੱਗਦਾ ਹੈ ਕਿ ਵੱਡਾ ਸਬਕ ਉਹਨਾਂ ਚੀਜ਼ਾਂ ਦਾ ਜਵਾਬ ਦੇਣਾ ਹੈ ਜਿਨ੍ਹਾਂ ਬਾਰੇ ਲੋਕ ਅਸਲ ਦੇ ਵਿੱਚ ਚਿੰਤਤ ਨੇ ਉਹਨਾਂ ਨੇ ਚਾਈਲਡ ਕੇਅਰ ਅਤੇ ਇਸ ਤੋਂ ਇਲਾਵਾ ਨੈਸ਼ਨਲ ਸਕੂਲ ਜਿਹੜੇ ਫੂਡ ਪ੍ਰੋਗਰਾਮ ਦਾ ਹਵਾਲਾ ਦਿੱਤਾ ਜਿੱਥੇ ਉਹਨਾਂ ਦੀ ਸਰਕਾਰ ਖਰਚ ਕਰ ਰਹੀ ਹੈ ਉਹਨਾਂ ਨੇ ਕਿਹਾ ਸਾਡਾ ਮੰਨਣਾ ਹੈ ਕਿ ਜ਼ਿੰਮੇਵਾਰ ਤਰੀਕਿਆਂ ਦੇ ਨਾਲ ਕੈਨੇਡੀਅਨਸ ਦੀ ਮਦਦ ਲਈ ਮਜ਼ਬੂਤ ਆਰਥਿਕਤਾ ਦੀ ਵਰਤੋਂ ਕਰਨਾ ਪਵੈਖਨ ਨੂੰ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਅਸੀਂ ਇਸ ਗੱਲ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਪੋਲੀਵਰ ਨੇ ਨਿਸ਼ਾਨਾ ਸਾਧਿਆ ਪੋਲੀਵਰ ਦੇ ਉੱਤੇ ਨਿਸ਼ਾਨਾ ਸਾਧਿਆ ਟਰੂਡੋ ਨੇ ਕਿਹਾ ਕਿ ਉਹ ਸੱਭਿਆਚਾਰਕ ਯੁੱਧਾਂ ਅਤੇ ਇਹ ਸ਼ਿਕਾਇਤ ਕਰਨ ਕਿ ਸਭ ਕੁਝ ਜਿਹੜਾ ਟੁੱਟ ਗਿਆ ਤੇ ਕੇਂਦ੍ਰਿਤ ਨਹੀਂ ਹੈ ट्रूडो ਦੇ ਮੰਤਰੀਆਂ ਨੇ ਵੀ ਉਹਨਾਂ ਦੀ ਲੀਡਰਸ਼ਿਪ ਦੇ ਪਿਛੇ ਬਾਰੇ ਸਵਾਲ ਪੁੱਛੇ ਜਾਂਦੇ ਸਪਸ਼ਟ ਤੌਰ ਤੇ 트ूडੋ ਦਾ ਸਮਰਥਨ ਕੀਤਾ ਉਪ ਪ੍ਰਧਾਨ ਮੰਤਰੀ ਕ੍ਰਿਸਟਿਆ ਫ੍ਰੀਲੈਂਡ ਨੇ ਕਿਹਾ ਕਿ ਕੈਬਨਟ ਨੂੰ 트ूडੋ ਤੇ ਜ਼ਬਰਦਸਤ ਭਰੋਸਾ ਹੈ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮੈਲਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਇਹ ਯਕੀਨੀ ਬਣਾਉਣ ਦੇ ਲਈ ਬਹੁਤ ਵਧੀਆ ਕੰਮ ਵੀ ਕਰ ਰਹੇ ਨੇ ਕਿ ਕੈਨੇਡੀਅਨ ਜੋ ਕਹ ਰਹੇ ਨੇ 트ूडੋ ਉਹ ਕਰਦੇ ਨੇ ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਵੀ ਕਿਹਾ ਕਿ ਉਹ 트ूडो ਦਾ ਪੂਰਾ ਸਮਰਥਨ ਕਰਦੇ ਨੇ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ